ਜਾਖੜ ਜੀ ਨਾਲ ਨਾ ਧੋਖਾ ਹੋ ਗਿਆ, ਇਹ ਬੀਜੇਪੀ ਖੇਡ ਗਈ। ਇਹ ਲੋਕਾਂ ਦਾ ਯੂਜ਼ ਕਰਕੇ ਯੂਜ਼ ਐਂਡ ਥਰੋ ਕਰਨਾ ਚਾਹੁੰਦੇ ਆ।
ਹੁਣ ਉਹ ਬੀਜੇਪੀ ਦਾ ਕਾਂਗਰਸੀਕਰਨ ਨਹੀਂ ਹੋ ਗਿਆ?
ਜਦ ਕੰਮ ਹੁੰਦਾ ਹੈ ਤਾਂ ਠੀਕ ਹੈ, ਬੜਾ ਕੁਝ ਉਹਨੂੰ ਇੰਨਾ ਹਾਈਪ ਦੇ ਦਿੰਦੇ ਆ, ਸਭ ਕੁਝ ਕਰ ਦਿੰਦੇ ਆ। ਹੁਣ ਉਹਨਾਂ ਨੇ ਵੇਖਿਆ ਬਈ ਆਪਾਂ ਕਾਂਗਰਸ ਦੇ ਸਾਰੇ ਤੋੜ ਲਏ ਆ, ਹੁਣ ਚਲੋ ਹੁਣ ਕੀ ਕਰਨਾ ਸੀ ਜਾਖੜ ਦਾ। ਕਿ ਬੀਜੇਪੀ ਤੋਂ ਬਚੋ, ਆਪਣੀ ਪਾਰਟੀ ਛੱਡ ਕੇ ਬੀਜੇਪੀ ਜਾਣ ਤੋਂ ਪਹਿਲੇ 100 ਵਾਰ ਸੋਚ ਲਿਓ।
ਇਹਦੇ ਬਾਵਜੂਦ ਜੇ ਉਹਨਾਂ ਨੂੰ ਕੱਢਦੇ ਪਏ ਆ, ਬਸ ਇਸ ਕਰਕੇ ਕਿ ਉਹ ਕੋਈ ਸੀਟ ਨਹੀਂ ਜਿਤਾ ਸਕੇ।
ਤੇ ਮੈਂ ਤਾਂ ਇਹੀ ਕਹਾਂਗੀ ਕਿ ਜਾਖੜ ਹੀ ਰਵੇ ਪ੍ਰਧਾਨ, ਕਿਉਂਕਿ ਉਹਨੇ ਕੀਤਾ ਹੈ ਕੰਮ, ਇੰਨੇ ਤਾਂ ਬੰਦੇ ਤੋੜ ਕੇ ਲਿਆਇਆ, ਹੋਰ ਕੀ ਕਰੂਗਾ?
ਨਰਿੰਦਰ ਮੋਦੀ ਆਪਣੇ ਆਪ ਵੱਡੇ ਹੋ ਗਏ ਐ, ਪਰ ਉਹਨਾਂ ਦੇ ਨਾਲ ਜਿਹੜੀ ਬੈਕ ਸੀ ਉਹਨਾਂ ਦੀ ਆਰਐਸਐਸ, ਉਹਨਾਂ ਦੇ ਭਾਵ ਹੁਣ ਉਹ ਛੋਟੀ ਹੋ ਗਈ ਹੈ, ਉਹ ਹੁਣ ਉਹਦੇ ਨਾਲ ਖੜਨਾ ਨਹੀਂ ਚਾਹੁੰਦੇ।
ਸੰਗਠਨ ਦੀ ਗੱਲ ਨਹੀਂ ਮੰਨ ਰਹੇ ਹੋ, ਉਸ ਸੰਗਠਨ ਨੂੰ ਇਗਨੋਰ ਕਰ ਰਹੇ ਹੋ। ਇਹ ਚੀਜ਼ਾਂ ਹੋ ਰਹੀਆਂ ਤਾਂ ਹੀ ਤਾਂ ਬੀਜੇਪੀ ਧੀਰੇ ਧੀਰੇ ਬੀਜੇਪੀ ਦਾ ਲੈਵਲ ਡਾਊਨ ਗਿਆ। 400 ਪਾਰ ਦੀ ਗੱਲ ਕਰ ਰਹੇ ਸੀ, ਸਰਕਾਰ ਬਣਾਉਣੀ ਔਖੀ ਹੋ ਗਈ।
ਬੀਜੇਪੀ ਨੂੰ ਲੈ ਕੇ ਬਹੁਤ ਵੱਖਰੇ ਖਿਆਲ ਨਜ਼ਰ ਆ ਰਹੇ ਨੇ। ਹੌਲੀ-ਹੌਲੀ ਕਰਕੇ ਬੀਜੇਪੀ ਪੰਜਾਬ ਦੇ ਅੰਦਰ ਜਿਹੜੀ ਹੈ ਉਹ ਜਿੱਥੇ ਪੈਰ ਪਸਾਰਨਾ ਚਾਹ ਰਹੀ ਸੀ, ਸ਼ਾਇਦ ਉਹਦੇ ਵਾਸਤੇ ਹੁਣ ਥੋੜਾ ਔਖਾ ਹੋ ਸਕਦਾ ਆ। ਔਰ ਇਹਨਾਂ ਲੰਘੀਆਂ ਇਲੈਕਸ਼ਨਸ ਤੋਂ ਇਹ ਸਾਫ਼ ਪ੍ਰਤੀਤ ਹੁੰਦਾ ਕਿ ਬੀਜੇਪੀ ਕਿੱਥੇ ਸਟੈਂਡ ਕਰਦੀ ਪਈ ਹੈ। ਇੱਕ ਪਾਸੇ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਵੋਟ ਪਰਸੈਂਟੇਜ ਵਧੀ ਹੈ, ਪਰ ਉਸ ਵੋਟ ਪਰਸੈਂਟੇਜ ਦੇ ਵਧਣ ਨਾਲ ਫਾਇਦਾ ਕੀ ਹੋਇਆ? ਪਾਰਟੀ ਨੇ ਇੱਕ ਵੀ ਸੀਟ ਪੰਜਾਬ ਦੇ ਅੰਦਰ ਨਹੀਂ ਹਾਸਲ ਕੀਤੀ। ਲੋਕ ਸਭਾ ਇਲੈਕਸ਼ਨਸ ਬੇਰੰਗ ਜਿਹੜੀਆਂ ਉਹ ਪੰਜਾਬ ਚੋਂ ਮੋੜੀਆਂ ਗਈਆਂ। ਖੈਰ, ਇਸ ਤੋਂ ਅਲੱਗਾ ਉਸ ਤੋਂ ਬਾਅਦ ਸਮਾਂ ਆਉਂਦਾ ਆ ਵਿਧਾਨ ਸਭਾ ਦੀ ਜ਼ਿਮਨੀ ਚੋਣ ਦਾ। ਜਲੰਧਰ ਜ਼ਿਮਨੀ ਚੋਣ ਦੇ ਵਿੱਚ ਵੀ ਬੀਜੇਪੀ ਨੇ ਸ਼ੀਤਲ ਅੰਗੁਰਾਲ ਦੇ ਉੱਤੇ ਦਾਅ ਖੇਡਿਆ। ਮਹਿਜ਼ 16,000 ਦੇ ਕਰੀਬ ਵੋਟਾਂ ਹਾਸਲ ਕਰਕੇ ਸ਼ਰਮਨਾਕ ਹਾਰ ਜਿਹੜੀ ਹੈ ਉਹ ਬੀਜੇਪੀ ਦੇ ਪੱਲੇ ਪਈ ਹੈ। ਭਾਵੇਂ ਦੂਜੇ ਸਥਾਨ ਤੇ ਆਏ ਨੇ, ਪਰ ਤਾਂ ਵੀ ਇੰਨਾ ਰਸੂਖ ਹਾਸਲ ਨਹੀਂ ਕਰ ਪਾਏ ਕਿ ਉਹ ਘੱਟੋ ਘੱਟ ਨਜ਼ਦੀਕ ਵੀ ਪਹੁੰਚ ਸਕਦੇ ਆਮ ਆਦਮੀ ਪਾਰਟੀ ਦੇ। ਖੈਰ, ਇਹ ਤੋਂ ਇਹ ਕਲੀਅਰ ਹੋ ਜਾਂਦਾ ਕਿ ਬੀਜੇਪੀ ਸਟੈਂਡ ਕਿੱਥੇ ਕਰਦੀ ਪਈ ਹੈ। ਪਰ ਹੁਣ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਦੀ ਕੁਰਸੀ ਖਤਰੇ 'ਚ ਬਣੀ ਹੋਈ ਹੈ। ਇਹਦਾ ਕਾਰਨ ਕੀ ਹੈ ਔਰ ਖਾਸ ਕਰਕੇ ਇਹ ਕਿਉਂ ਕੀਤਾ ਜਾ ਰਿਹਾ? ਸੁਨੀਲ ਜਾਖੜ ਤੋਂ ਇਹੋ ਜਿਹੀ ਕਿਹੜੀ ਗਲਤੀ ਹੋ ਗਈ ਜਿਹੜੀ ਬੀਜੇਪੀ ਭਰਪਾਈ ਜਿਹੜੀ ਕਰਦੀ ਪਈ ਹੈ ਹੁਣ, ਔਰ ਖਾਸ ਕਰਕੇ ਉਹਨਾਂ ਦੀ ਥਾਂ ਤੇ ਕਿਹਨੂੰ ਲਿਆਂਦਾ ਜਾ ਸਕਦਾ ਹੈ? ਇਹ ਵੀ ਵੱਖਰੇ ਕਿਸਮ ਦੇ ਬਿਆਨ ਜਿਹੜੇ ਨੇ ਉਹ ਸਾਹਮਣੇ ਪੇਸ਼ ਆ ਰਹੇ ਨੇ। ਸਾਡੇ ਨਾਲ ਜਿਹੜੇ ਲੀਡਰ ਮੌਜੂਦ ਨੇ ਉਹ ਪਹਿਲਾਂ ਬੀਜੇਪੀ ਦੇ ਵਿੱਚ ਰਹਿ ਚੁੱਕੇ ਨੇ ਔਰ ਖਾਸ ਕਰਕੇ ਜਾਣਦੇ ਨੇ ਬੀਜੇਪੀ ਦੀਆਂ ਕੁਝ ਗੱਲਾਂ ਨੂੰ, ਉਹ ਪਰਤਾਂ ਨੂੰ ਜਿਹੜੀਆਂ ਲੁਕੀਆਂ ਰਹਿ ਜਾਂਦੀਆਂ ਨੇ। ਮੇਰੇ ਨਾਲ ਆਰਤੀ ਰਾਜਪੂਤ ਮੌਜੂਦ ਨੇ, ਫਿਲਹਾਲ ਅਕਾਲੀ ਦਲ ਦੇ ਵਿੱਚ ਨੇ, ਮਹਿਲਾ ਵਿੰਗ ਦੇ ਮੀਤ ਪ੍ਰਧਾਨ ਨੇ ਔਰ ਉਹ ਜਾਣਦੇ, ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ। ਆਰਤੀ ਜੀ, ਸਮਾਂ ਦਿੱਤਾ ਬਹੁਤ।
ਬਹੁਤ ਬਹੁਤ ਧੰਨਵਾਦ ਜੀ।
ਸੁਨੀਲ ਜਾਖੜ ਨੂੰ ਪ੍ਰਧਾਨਗੀ ਤੋਂ ਹਟਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਕਿਹਾ ਜਾ ਰਿਹਾ ਕਿ ਸੁਨੀਲ ਜਾਖੜ ਪ੍ਰਧਾਨਗੀ ਤੋਂ ਹਟਾ ਦਿੱਤੇ ਜਾਣਗੇ, ਉਹਨਾਂ ਦੀ ਥਾਂ ਤੇ ਕੋਈ ਹੋਰ ਲਿਆਂਦਾ ਜਾਵੇਗਾ। ਕੀ ਹੋ ਗਿਆ ਅਚਾਨਕ? ਲੋਕ ਸਭਾ ਚੋਣਾਂ ਲੰਘੀਆਂ, ਹਰ ਕਿਸੇ ਨੇ ਦੇਖਿਆ, ਵਿਧਾਨ ਸਭਾ ਦੀ ਜ਼ਿਮਨੀ ਚੋਣ ਲੱਗੀ, ਹਰ ਕਿਸੇ ਨੇ ਦੇਖਿਆ। ਸੁਨੀਲ ਜਾਖੜ ਤੇ ਉੱਤੋਂ ਕਾਹਦੀ ਨਾਰਾਜ਼ਗੀ ਹੈ ਇਹੋ ਜਿਹੀ?
ਇਹ ਮੈਂ ਕਹਾਂਗੀ I am surprised.
Because ਜਿੰਨਾ ਚਿਰ ਮੈਂ ਰਹੀ ਹਾਂ ਜਾਂ ਸੁਨੀਲ ਜਾਖੜ ਜੀ ਦੇ ਕੰਮ ਕਰਨ ਦੇ ਤਰੀਕੇ ਨੂੰ ਵੇਖਿਆ ਹੈ, ਇਹ ਉਹ ਸੁਨੀਲ ਜਾਖੜ ਜੀ ਨਾਲ ਨਾ ਧੋਖਾ ਹੋ ਗਿਆ, ਇਹ ਬੀਜੇਪੀ ਖੇਡ ਗਈ। ਔਰ ਸ਼ਰਮਨਾਕ ਗੱਲ ਹੈਗੀ ਹੈ, ਮਤਲਬ ਕਿ ਤੁਸੀਂ ਕਿੱਦਾਂ ਯੂਜ਼ ਕਰਦੇ ਹੋ ਜੇ ਉਹਨਾਂ ਨੂੰ ਹਟਾਇਆ ਜਾ ਰਿਹਾ ਤਾਂ? ਕਿਉਂਕਿ ਇਹ ਗੱਲ ਮੈਂ ਵੀ ਕਾਫੀ ਟਾਈਮ ਤੋਂ ਨਿਊਜ਼ 'ਚ ਵੇਖ ਰਹੀ ਹਾਂ, ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ ਇਸ ਗੱਲ ਦੇ ਉੱਤੇ ਕਿ ਜਾਖੜ ਸਾਹਿਬ ਨੂੰ ਹਟਾ ਦਿੱਤਾ ਜਾਊਗਾ, ਉਹਨਾਂ ਦੀ ਜਗ੍ਹਾ ਕੋਈ ਕਹਿ ਰਿਹਾ ਸਾਂਪਲਾ ਜੀ ਆਉਗੇ, ਕੋਈ ਔਰ ਕਹਿ ਰਿਹਾ, ਕਈ ਸਾਰੇ ਨਾਮ। ਨੈਚੁਰਲ ਦੇਖੋ, ਜਦੋਂ ਸੀਟ ਖਾਲੀ ਹੁੰਦੀ ਹੈ ਤੇ ਦਾਅਵੇਦਾਰੀ ਕਾਫੀਆਂ ਦੀ ਹੁੰਦੀ ਹੈ। ਤੇ ਲੇਕਿਨ ਇਹ ਬੀਜੇਪੀ ਨੇ, ਬੀਜੇਪੀ ਕਰਦੀ ਹੀ ਆਈ ਹੈ। ਮੈਂ ਤੁਹਾਨੂੰ ਪਿੱਛੇ ਵੀ ਗੱਲ ਕਹੀ ਸੀ ਕਿ ਬੀਜੇਪੀ ਦਾ ਕੰਮ ਹੀ ਇਹੀ ਹੈ। ਜਾਖੜ ਸਾਹਿਬ ਦਾ ਇਸਤੇਮਾਲ ਕੀਤਾ ਗਿਆ ਹੈ, ਜੇ ਉਹਨਾਂ ਨੂੰ ਹਟਾਉਂਦੇ ਆ ਤਾਂ ਪੂਰਾ ਪੂਰਾ ਇਸ ਯੂਜ਼ ਕੀਤਾ ਗਿਆ ਹੈ। ਸਾਰੇ ਕਾਂਗਰਸ ਲੀਡਰ ਉਹਨਾਂ ਦੁਆਰਾ ਪਾਰਟੀ 'ਚ ਲਿਆਏ ਆ ਤੋੜ ਕੇ ਉੱਥੋਂ, ਇਹ ਕੰਮ ਸੀ।
ਕਿਸ ਤਰ੍ਹਾਂ ਇਸਤੇਮਾਲ ਕੀਤਾ ਗਿਆ, ਇਹ ਵੀ ਦੱਸਿਓ ਫਿਰ।
ਵੇਖੋ, ਜਿੰਨੇ ਤੁਸੀਂ ਇਹ ਵੇਖੋ ਨਾ, ਹੁਣ ਜਦੋਂ ਸਾਡੇ ਲੋਕ ਸਭਾ ਚੁਣਾਵ ਸੀ, ਮੈਕਸਿਮਮ ਲੀਡਰਸ ਜਿਹੜੇ ਜੁਆਇਨ ਕੀਤੇ ਆ ਦੂਜੀ ਪਾਰਟੀਆਂ ਤੋਂ, ਮੈਕਸਿਮਮ ਕਾਂਗਰਸ ਦੇ ਨਾਲ ਤਾਲੁਕ ਰੱਖਦੇ ਸੀ। ਭਾਵੇਂ ਉਹ ਆਮ ਆਦਮੀ ਪਾਰਟੀ ਦਾ ਵੀ ਸੀ ਤਾਂ ਪਹਿਲੇ ਕਾਂਗਰਸ ਦੇ ਨਾਲ ਹੀ ਤਾਲੁਕ ਸੀ। ਤੇ ਜਾਖੜ ਸਾਹਿਬ ਨੂੰ ਸਿਰਫ ਇਹਨਾਂ ਨੇ ਯੂਜ਼ ਕਰਨਾ ਸੀ ਜੇ ਉਹਨਾਂ ਨੂੰ ਇਹ ਹਟਾਉਂਦੇ ਆ। ਇਹ ਯੂਜ਼ ਕਰਨ ਨੂੰ ਲਾਏ ਸੀ, ਯੂਜ਼ ਕਰ ਲਿਆ। ਯੂਜ਼ ਐਂਡ ਥਰੋ ਤਾਂ ਖੇਲਦੀ ਆਈ ਹੈ ਬੀਜੇਪੀ, ਸ਼ੁਰੂ ਤੋਂ ਕਰਦੀ ਆਈ ਹੈ। ਜਦ ਕੰਮ ਹੁੰਦਾ ਹੈ ਤਾਂ ਠੀਕ ਹੈ, ਬੜਾ ਕੁਝ ਉਹਨੂੰ ਇੰਨਾ ਹਾਈਪ ਦੇ ਦਿੰਦੇ ਆ, ਸਭ ਕੁਝ ਕਰ ਦਿੰਦੇ ਆ। ਹੁਣ ਉਹਨਾਂ ਨੇ ਵੇਖਿਆ ਬਈ ਆਪਾਂ ਕਾਂਗਰਸ ਦੇ ਸਾਈਡ ਤੋੜ ਲਏ ਆ, ਹੁਣ ਚਲੋ ਹੁਣ ਕੀ ਕਰਨਾ ਸੀ ਜਾਖੜ ਦਾ, ਤੇ ਇਹ ਹੋਣਾ ਉਹ ਇਹਨਾਂ ਨੇ ਕਰਤਾ।
ਮੈਂ ਬਿਲਕੁਲ ਇਹ ਪੁੱਛਣਾ ਚਾਹੁੰਦਾ ਕਿਉਂਕਿ ਸੁਨੀਲ ਜਾਖੜ ਆਪ ਕਾਂਗਰਸ ਤੋਂ ਉਹਨਾਂ ਦਾ ਬੈਕਗ੍ਰਾਉਂਡ ਹੈਗਾ ਆ ਔਰ ਉਹ ਤੁਸੀਂ ਜਿਵੇਂ ਕਿਹਾ ਕਿ ਉਹ ਕਾਂਗਰਸ ਤੋਂ ਲੈ ਕੇ ਵੀ ਆਏ ਖਾਸੇ ਲੋਕ, ਪਾਰਟੀ ਭਾਵੇਂ ਸਟਰੋਂਗ ਉਹਨਾਂ ਨੇ ਕਰ ਲਈ, ਪਰ ਗੱਲ ਇੱਥੇ ਖੜਦੀ ਹੈ, ਬੀਜੇਪੀ ਇੱਕ ਡਿਸਪਲਿਨਡ ਪਾਰਟੀ ਮੰਨੀ ਜਾਂਦੀ ਰਹੀ ਸੀ ਬੜੇ ਚਿਰ ਤੋਂ, ਮਤਲਬ ਆਰਐਸਐਸ ਦੇ ਬੈਕ ਉਹਨਾਂ ਨੂੰ ਲੱਗਦੀ ਹੈ ਕਿ ਇਹਨਾਂ ਦੇ ਆਗੂ ਬੜੇ ਡਿਸਪਲਿਨਡ ਨੇ, ਇਹ ਉਸ ਹਰਾਰਕੀ ਚੋਂ ਲੰਘ ਕੇ ਆਏ ਆ ਜਿਹੜੀ ਆਰਐਸਐਸ ਦੀ ਹਰਾਰਕੀ ਹੁੰਦੀ ਸੀ। ਹੁਣ ਉਹ ਬੀਜੇਪੀ ਦਾ ਕਾਂਗਰਸੀਕਰਨ ਨਹੀਂ ਹੋ ਗਿਆ? ਇਹ ਫਿਰ ਬੀਜੇਪੀ ਵਾਸਤੇ ਗਲਤ ਗੱਲ ਹੋ ਸਕਦੀ ਹੈ, ਖਰਾਬ ਗੱਲ ਹੋ ਸਕਦੀ ਹੈ ਕਿ ਕਾਂਗਰਸ ਦੇ ਲੀਡਰ ਆਪਣੀ ਵਿਚਾਰਧਾਰਾ ਛੱਡ ਕੇ ਉਸ ਵਿਚਾਰਧਾਰਾ 'ਚ ਆ ਰਹੇ ਨੇ ਜਿਹੜੇ ਆਪ ਪਹਿਲਾਂ ਸ਼ੁੱਧ ਮੰਨੇ ਜਾਂਦੇ ਸੀ।
ਵੇਖੋ, ਬੀਜੇਪੀ ਜਦ ਤੱਕ ਅਟਲ ਬਿਹਾਰੀ ਵਾਜਪੇਈ ਜੀ ਇਹਦੇ ਪੀਐਮ ਜੀ ਰਹੇ ਆ ਜਾਂ ਉੱਚੇ ਅਹੁਦੇਦਾਰ ਰਹੇ ਸੀ, ਅਡਵਾਨੀ ਸਾਹਿਬ ਸੀ, ਉਦੋਂ ਤੱਕ ਆਰਐਸਐਸ ਦੇ ਹਿਸਾਬ ਨਾਲ ਹੀ ਬੀਜੇਪੀ ਚੱਲਦੀ ਸੀ, ਕਿਉਂਕਿ ਕਿਤੇ ਨਾ ਕਿਤੇ ਆਰਐਸਐਸ ਦਾ ਬਹੁਤ ਹੀ ਸਮਰਥਨ ਰਿਹਾ ਹੈ। ਉਹ ਰੀੜ੍ਹ ਦੀ ਹੱਡੀ ਬੀਜੇਪੀ ਦੀ। ਲੇਕਿਨ ਪਿੱਛੇ ਕੁਝ ਸਮੇਂ ਤੋਂ ਮੈਂ ਵੇਖ ਰਹੀ ਹਾਂ, ਮੈਂ ਕਈ ਹੱਦ ਤੱਕ ਵੇਖਿਆ ਵੀ ਕਿ ਆਰਐਸਐਸ ਨੂੰ ਵੀ ਇਗਨੋਰ ਕਰ ਰਹੀ ਹੈ ਬੀਜੇਪੀ। ਬੀਜੇਪੀ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਹੈਗੇ ਆ, ਤੁਸੀਂ ਸਮਝ ਸਕਦੇ ਹੋ ਮੈਂ ਕਿਹਨਾਂ ਦੀ ਗੱਲਾਂ ਕਰ ਰਹੀ ਹਾਂ। ਕਾਫੀ ਨਾਰਾਜ਼ਗੀ ਵੀ ਵੇਖਣ ਨੂੰ ਆਈ। ਕਈ ਇਹਨਾਂ ਦੇ ਜਿਹੜੇ ਆਰਐਸਐਸ ਦੇ ਜਿਹੜੇ ਮੇਨ ਹੈੱਡ ਹੈਗੇ ਆ, ਉਹਨਾਂ ਦੇ ਵੀ ਕਈ ਬਿਆਨ ਆਏ ਆ, ਇਹਨਾਂ ਦੇ ਖਿਲਾਫ ਵੀ ਆਏ ਆ। ਤੇ ਕਿਤੇ ਨਾ ਕਿਤੇ ਆਰਐਸਐਸ ਨੂੰ ਸਮਝ ਨਹੀਂ ਰਹੇ ਹੁਣ ਬੀਜੇਪੀ। ਹੁਣ ਜਿਹੜੀ ਬੀਜੇਪੀ ਹੈ, ਉਹ ਆਪਣੇ ਆਪ ਨੂੰ ਸੋਚ ਰਹੀ ਕਿ ਅਸੀਂ ਸੀਨੀਅਰ ਹੈ, ਆਰਐਸਐਸ ਜੂਨੀਅਰ ਹੈ। ਇਹਨਾਂ ਦੀ ਹੁਣ ਇਹ ਸੋਚ ਹੋ ਗਈ ਹੈ। ਉਸ ਸੋਚ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਆਪਣੀ ਮਨਮਾਨੀ ਕਰ ਰਹੇ ਆ। ਇਹ ਤਾਂ ਸੁਣ ਹੀ ਨਹੀਂ ਰਹੇ। ਕਿੱਥੇ ਰਹਿ ਗਈ ਬੀਜੇਪੀ? ਬੀਜੇਪੀ ਦਾ ਅਸਲੀ ਕਾਰਜਕਰਤਾ ਤਾਂ ਘਰਾਂ 'ਚ ਬੈਠੇ ਹੋਏ ਆ। ਇਹ ਬਾਹਰ ਦੇ ਕਾਰਜਕਰਤਾ, ਬਾਹਰ ਦੇ ਬੰਦੇ, ਤਾਂ ਹੀ ਤੇ ਨਤੀਜੇ ਆਏ ਆ ਜਿਹੜੇ ਨਤੀਜੇ ਆਏ ਆ ਨਾ। ਜਿਹੜੀ ਮਿਹਨਤ ਇਹਨਾਂ ਨੇ ਕੀਤੀ ਸੀ, ਉਹ ਜ਼ੀਰੋ ਹੋ ਗਈ, ਉਹ ਤਾਂ ਹੀ ਜ਼ੀਰੋ ਹੋਈ ਹੈ।
ਇੱਥੇ ਤੁਹਾਨੂੰ ਰੋਕਣਾ ਚਾਹੁੰਦਾ, ਮੈਨੂੰ ਇਹ ਗੱਲ ਦੱਸਿਓ ਕਿ ਬੀਜੇਪੀ ਜੇ ਆਪਣੇ ਆਪ ਨੂੰ ਵੱਡਾ ਮੰਨਦੀ ਪਈ ਹੈ, ਜੇ ਇੱਕ ਹਾਈਪੋਥੇਸਿਸ ਹੈਗਾ, ਜੇ ਬੀਜੇਪੀ ਆਪਣੇ ਆਪਣੇ ਬਲਬੂਤੇ ਤੇ ਚੋਣ ਲੜੇ, ਆਰਐਸਐਸ ਦੀ ਬੈਕ ਨਾ ਹੋਵੇ, ਕਿਸ ਤਰ੍ਹਾਂ ਦੇ ਹਾਲਾਤ ਬੀਜੇਪੀ ਦੇ ਹੋ ਸਕਦੇ ਨੇ? ਅੱਜ ਕੇਂਦਰ ਦੇ ਵਿੱਚ ਬੀਜੇਪੀ ਹੈ, ਲੰਘੇ 2 ਸਾਲ ਪਹਿਲਾਂ ਵੀ ਉਹਨਾਂ ਨੇ ਆਪਣੇ ਸੱਤਾ ਮਾਣੀ ਹੈ, ਇਹ ਤੀਜਾ ਸਾਲ ਹੈ। ਜੇ ਆਰਐਸਐਸ ਦੀ ਬੈਕ ਨਾ ਹੁੰਦੀ ਤੇ ਬੀਜੇਪੀ ਦੇ ਕੀ ਹਾਲ ਹੋਣੇ ਸੀ? ਤੁਸੀਂ ਤਾਂ ਅੰਦਰ ਰਹਿ ਕੇ ਆਏ ਹੋ, ਜਾਣਦੇ ਹੋਵੋਗੇ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਸ ਨਾਮ ਤੋਂ ਵੋਟ ਮੰਗੀ ਸੀ ਨਾ ਇਹਨਾਂ ਨੇ, ਰਾਮ ਨਾਮ ਤੋਂ, ਤੇ ਰਾਮ ਨਾਮ ਤੇ, ਕਿਉਂਕਿ ਮੈਂ ਖੁਦ ਉਸ ਸਮੇਂ ਬੀਜੇਪੀ 'ਚ ਸੀ, ਮੈਂ ਬੀਜੇਪੀ 'ਚ ਮੈਂ ਕੰਮ ਕੀਤਾ ਹੈ, ਤੇ ਅਕਸ਼ਤ ਵੰਡਣਾ, ਇੱਕ ਅਕਸ਼ਤ ਵੰਡਣਾ ਜਿਹੜਾ ਸੀ, ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਇੱਕ ਨਿਮੰਤਰਣ ਦੇ ਕੇ ਆਏ ਸੀ। ਉਹ ਆਰਐਸਐਸ ਨੇ ਕੰਮ ਕੀਤਾ ਸੀ ਸਾਰਾ, ਉਹਦੇ ਕਾਰਜਕਰਤਾ ਨੇ ਕੰਮ ਕੀਤਾ ਸੀ ਪੂਰਾ। ਦੇਖੋ, ਆਰਐਸਐਸ ਦੇ ਜਿਹੜੇ ਕਾਰਜਕਰਤਾ ਹੈਗੇ ਆ, ਉਹ ਮਤਲਬ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਆ ਬੀਜੇਪੀ ਨਾਲ ਹਰ ਐਕਟੀਵਿਟੀ 'ਚ, ਹਰ ਐਕਟੀਵਿਟੀ 'ਚ। ਤੇ ਜੇ ਤੁਸੀਂ ਉਹਨਾਂ ਨੂੰ ਨਹੀਂ ਸੁਣਦੇ, ਕਿਤੇ ਸੁਣਦੇ ਹੀ ਨਹੀਂ ਉਹਨਾਂ ਨੂੰ। ਮੈਂ ਕਹਿ ਤਾਂ ਰਹੀ ਹਾਂ, ਜੇ ਅਗਰ ਸੁਣਦੇ ਹੁੰਦੇ ਤਾਂ ਆਰਐਸਐਸ ਦਾ ਜਿਹੜਾ ਹੈੱਡ ਹੈ, ਉਹਨੇ ਬਿਆਨਬਾਜ਼ੀ ਕਰਨੀ ਸੀ ਨੈਗੇਟਿਵ? ਤੁਸੀਂ ਜਦੋਂ ਪ੍ਰਭੂ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀ, ਉਦੋਂ ਵੀ ਤੁਸੀਂ ਵੇਖਿਆ ਸੀ ਆਰਐਸਐਸ ਦੇ ਹੈੱਡ ਮੋਹਨ ਭਾਗਵਤ ਜੀ, ਤੁਸੀਂ ਵੇਖਿਆ ਸੀ ਕਿੱਦਾਂ ਸੀ, ਉਹਨਾਂ ਦੇ ਰਿਐਕਸ਼ਨ ਕੀ ਸੀ, ਕਈ ਚੀਜ਼ਾਂ ਸੀ। ਉੱਥੋਂ ਕਿਤੇ ਖਟਪਟ ਸ਼ੁਰੂ ਹੋ ਗਈ ਸੀ ਔਰ ਲੋਕਾਂ ਨੇ ਐਬਜ਼ੌਰਬ ਵੀ ਕੀਤਾ ਸੀ ਉਸ ਚੀਜ਼ ਨੂੰ। ਚਲੋ ਠੀਕ ਹੈ, ਇਹ ਕਿਤੇ ਨਾ ਕਿਤੇ ਬਹੁਤ ਕਰੀਬ ਹੈਗੇ, ਦੋਨੋਂ ਦਾ ਸੰਬੰਧ ਬਹੁਤ ਕਰੀਬ ਹੈ, ਇੱਕਦਮ ਨਹੀਂ ਟੁੱਟ ਸਕਦਾ। ਕੋਸ਼ਿਸ਼, ਕਿਉਂਕਿ ਇੱਕ ਭਾਵਨਾ ਹੁੰਦੀ ਹੈ ਨਾ, ਆਰਐਸਐਸ ਦੀ ਭਾਵਨਾ ਬੀਜੇਪੀ ਨਾਲ ਬਹੁਤ ਜ਼ਿਆਦਾ ਜੁੜੀਆਂ ਹੋਈਆਂ, ਇਸ ਕਰਕੇ ਉਹ ਜਿੰਨਾ ਸਪੋਰਟ ਕਰ, ਲੇਕਿਨ ਉਨੀ ਸਪੋਰਟ ਨਹੀਂ ਹੋਈ ਜੇ ਉਨੀ ਸਪੋਰਟ ਹੁੰਦੀ ਜਿੰਨੀ ਇਹਨਾਂ ਨੇ ਜੋ ਕਰਦੇ ਆਈ ਆਰਐਸਐਸ।
ਨਹੀਂ, ਆਰਐਸਐਸ ਕੀ ਇਸ ਤੋਂ ਖਫਾ ਸੀ ਕਿ ਰਾਮ ਜੀ ਦਾ ਨਾਮ ਵਰਤਿਆ ਜਾ ਰਿਹਾ ਹੈ ਚੋਣਾਂ ਵਾਸਤੇ, ਜਾਂ ਮਤਲਬ ਉਹ ਗੱਲ ਹੋਈ ਕੀ ਸੀ ਅਸਲ 'ਚ?
ਦੇਖੋ, ਆਰਐਸਐਸ ਦਾ ਬਹੁਤ ਜ਼ਿਆਦਾ ਮੈਂ ਜਿੰਨਾ ਕਿ ਮੈਂ ਪੜ੍ਹਿਆ ਹੈ, ਕਿਉਂਕਿ ਮੈਂ ਕੁਝ ਆਰਐਸਐਸ ਦੀ ਮੀਟਿੰਗਾਂ 'ਚ ਵੀ ਗਈ ਸੀ। ਮੈਂ ਨੈਚੁਰਲ ਬੀਜੇਪੀ ਦੇ ਨਾਲ ਅਟੈਚ ਹੈ, ਜਦੋਂ ਆਪਾਂ ਕਈ ਐਕਟੀਵਿਟੀਜ਼ ਹੁੰਦੀ ਆ, ਆਪਾਂ ਜਾਂਦੇ ਆ, ਤੇ ਮੈਂ ਵੇਖਿਆ ਆਰਐਸਐਸ ਦਾ ਬਹੁਤ ਵੱਡਾ ਰੋਲ ਆ ਪ੍ਰਭੂ ਰਾਮ ਮੰਦਿਰ ਬਣਾਉਣ ਦੇ ਵਿੱਚ। ਲੇਕਿਨ ਵੇਖਿਆ ਜਾਏ ਤਾਂ ਕਿਤੇ ਨਾਮ ਤਾਂ ਲਿਆ ਹੀ ਨਹੀਂ ਗਿਆ ਉਹਨਾਂ ਦਾ। ਨਾਮ ਲਿੱਤਾ ਬੀਜੇਪੀ ਨੇ? ਕਿੱਥੇ ਨਾਮ ਲਿਆ ਦੱਸੋ ਅੱਜ ਤੱਕ? ਕਦੋਂ ਕਦੀ ਉਹਨਾਂ ਦਾ ਧੰਨਵਾਦ ਦਿੱਤਾ? ਕਿੱਥੇ ਮੋਦੀ ਜੀ ਨੂੰ ਧੰਨਵਾਦ ਦਿੱਤਾ, ਮੈਨੂੰ ਦੱਸੋ? ਅੱਜ ਤੱਕ ਨਹੀਂ ਦਿੱਤਾ।
ਮੰਤਰੀ ਨਰਿੰਦਰ ਮੋਦੀ ਆਪਣੇ ਆਪ ਵੱਡੇ ਹੋ ਗਏ ਐ, ਪਰ ਉਹਨਾਂ ਦੇ ਨਾਲ ਜਿਹੜੀ ਬੈਕ ਸੀ ਉਹਨਾਂ ਦੀ ਆਰਐਸਐਸ, ਉਹਨਾਂ ਦੇ ਭਾਵ ਹੁਣ ਉਹ ਛੋਟੀ ਹੋ ਗਈ ਹੈ, ਉਹ ਹੁਣ ਉਹਦੇ ਨਾਲ ਖੜਨਾ ਨਹੀਂ ਚਾਹੁੰਦੇ।
ਕਿਤੇ ਨਾ ਕਿਤੇ ਇਹੀ ਗੱਲ ਲੱਗ ਰਹੀ ਹੈ ਮੈਨੂੰ ਤਾਂ, ਮੈਨੂੰ ਲੱਗ ਰਹੀ ਹੈ ਗੱਲ, ਕਿਉਂਕਿ ਜਿੰਨਾ ਕਿ ਮੈਂ ਕਈ ਆਰਐਸਐਸ ਦੇ ਮੈਂ ਲੀਡਰ ਨਾਲ ਵੀ ਗੱਲ ਕੀਤੀ ਹੈ, ਜਿਹੜੇ ਸੇਵਕ ਹੁੰਦੇ ਤੇ ਲੀਡਰ ਨਹੀਂ ਹੁੰਦੇ, ਸੇਵਕ ਹੁੰਦੇ ਆ, ਸੇਵਕਾਂ ਨਾਲ ਤਾਂ ਕਿਤੇ ਨਾ ਕਿਤੇ ਨਾ ਜਦੋਂ ਤੁਸੀਂ ਗੱਲ ਕਰਦੇ ਹੋ ਨਾ, ਗੱਲ ਦੇ ਨਾਲ ਤੁਹਾਨੂੰ ਕਈ ਚੀਜ਼ਾਂ ਸਮਝ ਆ ਜਾਂਦੀ ਹੈ ਕਿ ਹਾਂ ਕੀ ਹੈ ਕੀ ਨਹੀਂ। ਪਰ ਉਹ ਫਿਰ ਵੀ ਕਹਿੰਦੇ ਕਿ ਦੇਖੋ, ਬੀਜੇਪੀ ਕਿਤੇ ਨਾ ਕਿਤੇ ਇੱਕ ਸੰਗਠਨ ਤੋਂ ਹੀ ਨਿਕਲੀ ਹੈ। ਸੰਗਠਨ ਪਹਿਲਾਂ ਆਰਐਸਐਸ ਹੀ ਸੀ, ਹੈ ਨਾ, ਰਾਸ਼ਟਰੀ ਸੇਵਾ ਜਿਹੜਾ ਇਹਨਾਂ ਸੰਘ, ਉੱਥੋਂ ਹੀ ਬੀਜੇਪੀ ਨਿਕਲੀ, ਪਾਰਟੀ ਬਣੀ। ਤੇ ਉਸ ਪਾਰਟੀ, ਤੁਸੀਂ ਅੱਜ ਉਸ ਸੰਗਠਨ ਨੂੰ ਛੋੜ ਰਹੇ ਹੋ, ਉਸ ਸੰਗਠਨ ਦੀ ਗੱਲ ਨਹੀਂ ਮੰਨ ਰਹੇ ਹੋ, ਉਸ ਸੰਗਠਨ ਨੂੰ ਇਗਨੋਰ ਕਰ ਰਹੇ ਹੋ। ਇਹ ਚੀਜ਼ਾਂ ਹੋ ਰਹੀ ਹੈ, ਤਾਂ ਹੀ ਤਾਂ ਬੀਜੇਪੀ ਧੀਰੇ ਧੀਰੇ ਬੀਜੇਪੀ ਦਾ ਲੈਵਲ ਡਾਊਨ ਗਿਆ। 400 ਪਾਰ ਦੀ ਗੱਲ ਕਰ ਰਹੇ ਸੀ, ਸਰਕਾਰ ਬਣਾਉਣੀ ਔਖੀ ਹੋ ਗਈ। ਤੇ ਇਹ ਰੀਜ਼ਨ ਆ। ਤੇ ਜਾਖੜ ਜੀ ਦੀ ਗੱਲ ਮੈਂ ਕਵਾਂਗੀ, ਜਾਖੜ ਜੀ ਨੇ ਮਿਹਨਤ ਕੀਤੀ ਆ, ਮਿਹਨਤ ਕੀਤੀ ਹੈ ਤਾਂ ਹੀ ਇਹਨਾਂ ਦੀ ਜਿਹੜੀ ਪਰਸੈਂਟੇਜ ਹੈ ਵਧੀ ਹੈ। ਹੁਣ ਇਹ ਕਹਿੰਦੇ ਜਾਖੜ ਜੀ ਇਹਨਾਂ ਨੂੰ ਹਟਾਉਣਾ ਹੈ ਜਾਂ ਕੀ ਹੈ, ਇਹਦਾ ਅੰਦਰ ਖਾਤੇ ਇਹਨਾਂ ਨੂੰ ਪਤਾ ਹੋਣਾ ਕਿ ਕੀ ਗੱਲਾਂ ਚੱਲ ਰਹੀਆਂ, ਇਹ ਗੱਲ ਮੈਨੂੰ ਨਹੀਂ ਪਤਾ। ਪਰ ਲੇਕਿਨ ਜੇ ਹਟਾਉਂਦੇ ਆ ਤਾਂ ਜਾਖੜ ਜੀ ਨਾਲ ਨਾ ਇਨਸਾਫੀ ਹੋਊਗੀ, ਬਹੁਤ ਵੱਡੀ ਨਾ ਇਨਸਾਫੀ ਹੋਊਗੀ। ਜਾਖੜ ਜੀ ਨੂੰ ਇਸਤੇਮਾਲ ਮਤਲਬ ਇਹਨਾਂ ਨੇ ਕੀਤਾ। ਤੇ ਇੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਇੱਕ ਗੱਲ ਜ਼ਰੂਰ ਬੋਲਣਾ ਚਾਹਾਂਗੀ ਕਿ ਬੀਜੇਪੀ ਤੋਂ ਬਚੋ। ਆਪਣੀ ਪਾਰਟੀ ਛੱਡ ਕੇ ਬੀਜੇਪੀ ਜਾਣ ਤੋਂ ਪਹਿਲੇ 100 ਵਾਰ ਸੋਚ ਲਿਓ, ਕਿਉਂਕਿ ਇਹ ਸਿਰਫ ਯੂਜ਼ ਕਰਦੀ ਹੈ, ਇਹ ਲੋਕਾਂ ਦਾ ਯੂਜ਼ ਕਰਕੇ ਯੂਜ਼ ਐਂਡ ਥਰੋ ਕਰਨਾ ਚਾਹੁੰਦੇ ਆ ਉਹ। ਅਗਰ ਜੇ ਜਾਖੜ ਜੀ ਹਟਦੇ ਆ ਤੇ ਇਹ ਜਿਹੜੀ ਗੱਲ ਹੈ ਉਹ 100% ਸਾਬਿਤ ਹੋ ਜਾਊਗੀ।
ਤੁਹਾਡੇ ਹਿਸਾਬ ਨਾਲ ਕੀ ਤੁਹਾਨੂੰ ਲੱਗਦਾ ਹੈ ਕਿ ਸੁਨੀਲ ਜਾਖੜ ਨੇ, ਜੇ ਤੁਸੀਂ ਕਹਿੰਦੇ ਇੰਨਾ ਕੰਮ ਕਰ ਲਿਆ, ਇੰਨਾ ਕੁਝ ਕੀਤਾ, ਇਹਦੇ ਬਾਵਜੂਦ ਜੇ ਉਹਨਾਂ ਨੂੰ ਕੱਢਦੇ ਪਏ ਆ, ਬਸ ਇਸ ਕਰਕੇ ਕਿ ਉਹ ਕੋਈ ਸੀਟ ਨਹੀਂ ਜਿਤਾ ਸਕੇ, ਸਿਰਫ ਇਹੀ ਕਾਰਨ ਹੋ ਸਕਦਾ ਹੈ?
ਇਹ ਤਾਂ ਹੁਣ ਅੰਦਰ ਕੀ ਕੀ ਕਾਰਨ ਹੈ, ਇਹ ਤਾਂ ਸਾਨੂੰ ਨਹੀਂ ਪਤਾ। ਮੈਂ ਅੰਦਰ ਵਿੱਚ ਨਹੀਂ ਬੈਠੀ ਹਾਂ ਹੁਣ, ਜੇ ਪਾਰਟੀ 'ਚ ਹੁੰਦੀ ਤਾਂ ਸ਼ਾਇਦ ਮੈਨੂੰ ਪਤਾ ਹੁੰਦਾ। ਤੇ ਅੰਦਰਲੇ ਕੀ ਕਾਰਨ ਹੈ, ਹੋ ਸਕਦਾ ਹੈ ਇਹ ਵੀ ਹੋਵੇ ਇੱਕ ਕਾਰਨ, ਕਿਉਂਕਿ ਐਕਸਕਿਊਜ਼ ਤਾਂ ਦੇਣਾ ਹੀ ਨਾ ਇਹਨਾਂ ਨੇ। ਇਹਨਾਂ ਨੇ ਯੂਜ਼ ਕਰਨਾ ਸੀ, ਉਹ ਯੂਜ਼ ਕਰ ਲਿਆ ਇਹਨਾਂ ਨੇ। ਦੇਖੋ, ਕਾਂਗਰਸ ਦੇ ਜਿਹੜੇ ਜਿੰਨੇ ਵੀ ਨੇਤਾ ਸੀ ਉਹ ਚੱਕ ਕੇ ਲਿਆਏ ਹੈ, ਤੋੜ ਕੇ ਲਿਆਏ ਹੈ। ਤੇ ਹੁਣ ਕਿਤੇ ਨਾ ਕਿਤੇ ਵੇਵ ਵੀ ਹੈ, ਹੋ ਸਕਦਾ ਹੈ ਇੱਕ ਪਾਸੇ ਇਹ ਵੀ ਹੋ ਸਕਦਾ ਹੈ, ਕੀ ਪਤਾ ਇਹਨਾਂ ਦੇ ਖੁਦ ਦੇ ਜਿਹੜੇ ਕਾਰਜਕਰਤਾ ਹੈਗੇ ਆ, ਬੀਜੇਪੀ ਦਾ ਜਿਹੜਾ ਮੈਂ ਕਹੂੰਗੀ ਪੁਰਾਣਾ ਕਾਰਜਕਰਤਾ ਹੈ, ਜਿਹੜਾ ਮਤਲਬ ਪੱਕਾ ਕਾਰਜਕਰਤਾ ਇਹਨਾਂ ਦਾ, ਉਹ ਨਾਰਾਜ਼ ਹੋਵੇ, ਉਹ ਚਾਹੁੰਦਾ ਹੋਵੇ, ਉਹਦੀ ਡਿਮਾਂਡ ਹੋਵੇ, ਤੇ ਕੋਈ ਕਈ ਰੀਜ਼ਨ ਹੁੰਦੇ। ਲੇਕਿਨ ਜੇ ਪਾਰਟੀ ਨੇ ਜਾਖੜ ਨੂੰ ਲਾਇਆ ਸੀ ਪ੍ਰਧਾਨ, ਕਿਉਂਕਿ ਬੀਜੇਪੀ 'ਚ ਮੈਂ ਗੱਲ ਸੁਣਦੀ ਆਈ ਹਾਂ ਸ਼ੁਰੂ ਤੋਂ, ਹਾਈ ਕਮਾਨ, ਹਾਈ ਕਮਾਨ ਨੇ ਜੋ ਕਹਿਤਾ ਉਹ ਮੰਨਣਾ ਪਊਗਾ। ਜੇ ਹਾਈ ਕਮਾਨ ਨੇ ਜਾਖੜ ਨੂੰ ਪ੍ਰਧਾਨ ਲਾਇਆ ਸੀ ਤੇ ਫਿਰ ਹੁਣ ਹਟਾਉਣ ਦੀ ਕੀ ਗੱਲ? ਉਹਨੂੰ ਆਪਣਾ ਟਰਮ ਤਾਂ ਪੂਰਾ ਕਰਨ ਦਿਓ। 3 ਸਾਲ ਦਾ ਇਹਨਾਂ ਦਾ ਟਰਮ ਹੁੰਦਾ, ਉਹਨੂੰ ਪੂਰਾ ਕਰਨ ਦਿਓ। ਤੇ ਮੈਂ ਤਾਂ ਇਹੀ ਕਹਾਂਗੀ ਕਿ ਜਾਖੜ ਹੀ ਰਵੇ ਪ੍ਰਧਾਨ, ਜੇ ਕਿਸੇ ਹੋਰ ਨੂੰ ਨਾ ਲਾਇਆ ਜਾਵੇ ਉਹਨੂੰ ਮੇਰੇ ਹਿਸਾਬ ਨਾਲ, ਕਿਉਂਕਿ ਉਹਨੇ ਕੀਤਾ ਹੈ ਕੰਮ, ਇੰਨੇ ਤਾਂ ਬੰਦੇ ਤੋੜ ਕੇ ਲਿਆਇਆ, ਹੋਰ ਕੀ ਕਰੂਗਾ?
ਮੈਂ ਤੁਹਾਡੇ ਤੋਂ ਵੀ ਆਰਤੀ ਜੀ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਵੀ ਦੂਸਰੀ ਪਾਰਟੀ ਤੋਂ, ਜਿਵੇਂ ਬੀਜੇਪੀ ਤੋਂ ਅਕਾਲੀ ਦਲ ਚ ਆਏ ਹੋ, ਵਿਚਾਰਧਾਰਾ ਕਿਤੇ ਨਾ ਕਿਤੇ ਨਾ ਲੈਕ ਕਰਦੀ ਹੁੰਦੀ ਹੈ। ਤੇ ਸਾਫ਼ ਤੌਰ ਤੇ ਜੇ ਜਾਖੜ ਦੀ ਗੱਲ ਕਰੀਏ, ਜੇ ਜਾਖੜ ਵੀ ਕਾਂਗਰਸ ਦੇ ਸੀਗੇ ਤੇ ਕਾਂਗਰਸ ਤੋਂ ਛੱਡ ਕੇ ਬੀਜੇਪੀ ਚ ਆਉਂਦੇ ਨੇ, ਪ੍ਰਧਾਨ ਲਾ ਲਏ ਜਾਂਦੇ ਨੇ। ਕਿਸ ਤਰ੍ਹਾਂ ਇੱਕ ਵਿਚਾਰਧਾਰਕ ਪੱਧਰ ਦੇ ਉੱਤੇ ਇੱਕ ਇਨਸਾਨ ਖੜਦਾ ਹੈ, ਕਿਸ ਤਰ੍ਹਾਂ ਵਿਚਾਰਧਾਰਕ ਪੱਧਰ ਦੇ ਉੱਤੇ ਇਨਸਾਨ, ਇੱਕ ਲੀਡਰ ਜਿਹੜਾ ਉਹ ਸਰਵਾਈਵ ਕਰਦਾ ਹੈ? ਕਿਉਂਕਿ ਕਾਂਗਰਸ ਦੇ ਵਿੱਚ ਉਹਨਾਂ ਦੀ ਇੱਕ ਅਲੱਗਾ ਵਿਚਾਰਧਾਰਾ ਸੀ, ਉਹ ਸੈਕੂਲਰ ਵਿਚਾਰਧਾਰਾ ਦੇ ਮਾਲਕ ਸੀਗੇ, ਉਹਨੂੰ ਮੰਨਦੇ ਸੀਗੇ, ਉਹਨੂੰ ਪ੍ਰਮੋਟ ਕਰਦੇ ਸੀਗੇ। ਉਸ ਵੇਲੇ ਆਰਐਸਐਸ ਨੂੰ ਲੈ ਕੇ ਉਹਨਾਂ ਦੀਆਂ ਗੱਲਾਂ ਐ ਸੀਗੀਆਂ ਕਿ ਇਹ ਬੜੀ ਮਾਰੂ ਧਿਰ ਹੈਗੀ ਆ, ਇੱਕ ਇਹੋ ਜਿਹਾ ਸੰਘ ਹੈਗਾ ਜਿਹੜਾ ਸਾਰੇ ਦੇਸ਼ ਨੂੰ ਖਤਮ ਕਰ ਦੇਗਾ, ਇਹ ਇਕੱਲਾ ਹਿੰਦੂਤਵ ਫੈਲਾਉਂਦਾ ਪਿਆ ਹੈ, ਇਦਾਂ ਦੀਆਂ ਗੱਲਾਂ ਹੋ ਰਹੀਆਂ ਸੀਗੀਆਂ। ਫਿਰ ਅਚਾਨਕ ਉਹ ਬੀਜੇਪੀ ਚ ਆ ਕੇ ਫਿਰ ਅਚਾਨਕ ਉਹ ਸਾਰਾ ਕੁਝ ਚੰਗਾ ਹੋ ਗਿਆ। ਮਤਲਬ ਕਿ ਤੁਹਾਨੂੰ ਐ ਨਹੀਂ ਲੱਗਦਾ ਕਿ ਇਹ ਸਿਰਫ ਪਾਰਟੀਆਂ, ਜਿਹੜੀਆਂ ਮੂਲ ਪਾਰਟੀਆਂ ਚੱਲਦੀਆਂ ਪਈਆਂ, ਉਹਨਾਂ ਨੂੰ ਗੰਦਲਾ ਕੀਤਾ ਜਾ ਰਿਹਾ, ਉਹਨਾਂ ਨੂੰ ਪੋਲਿਊਟ ਕੀਤਾ ਜਾ ਰਿਹਾ?
ਦੇਖੋ, ਮੈਂ ਤਾਂ ਤੁਹਾਨੂੰ ਕਈ ਵਾਰ ਪਹਿਲੇ ਹੀ ਬੋਲ ਚੁੱਕੀ ਹਾਂ ਕਿ ਮੈਂ ਧਰਮ ਦੀ ਰਾਜਨੀਤੀ ਮੈਂ ਪਸੰਦ ਨਹੀਂ ਕਰਦੀ। ਠੀਕ ਹੈ, ਧਰਮ ਮੰਨਣ ਨੂੰ ਹੈਗਾ ਧਰਮ, ਆਪਾਂ ਨਾ ਧਰਮ ਰੱਬ ਨੂੰ ਯਾਦ ਕਰਨ ਨੂੰ ਹੈ। ਪਰ ਇਹ ਮੈਂ ਪਹਿਲੇ ਵੀ ਕਈ ਇੰਟਰਵਿਊ 'ਚ ਤੁਹਾਨੂੰ ਕਹਿ ਚੁੱਕੀ ਕਿ ਜੇ ਰਾਮ ਦੇ ਨਾਮ ਤੋਂ ਵੋਟ ਮੰਗੇ ਸੀ ਨਾ, ਇਹ ਉਹਦਾ ਨਤੀਜਾ ਹੈ।
ਰਾਮ ਨਾਮ ਤੋਂ ਵੋਟ ਮੰਗੀ, ਅਸੀਂ ਰਾਮ ਨੂੰ ਲੈ ਕੇ ਆਏ, ਅਸੀਂ ਰਾਮ ਨੂੰ ਲੈ ਕੇ ਆਏ। ਔਰ ਰੱਬ ਨੂੰ ਲਾਉਣ ਵਾਲੇ ਤੁਸੀਂ ਹੋ, ਰੱਬ ਨੂੰ ਲਾਉਣ ਵਾਲੇ ਤੁਸੀਂ ਹੋ।
ਉਹਨਾਂ ਨੇ ਤਾਂ ਪੋਸਟਰ ਲਾਏ ਸੀ ਬਕਾਇਦਾ।
ਹੈਂ? ਮੈਂ ਉਹੀ ਤਾਂ ਗੱਲ ਕਰ ਰਹੀ ਹਾਂ ਨਾ, ਤਾਂ ਉਹ ਨਤੀਜਾ ਵੇਖ ਲਿਆ, ਪੰਜਾਬ 'ਚ ਪੋਸਟਰ ਲਾਏ ਸੀ ਨਾ, ਜਿੱਤ ਗਏ ਸੀ, ਸਾਰੀ ਸੀਟਾਂ ਹਾਰ ਗਏ। ਉਹ ਰੱਬ ਹੈ, ਰੱਬ ਨਾਲ ਤੁਸੀਂ ਰਾਜਨੀਤੀ ਨਾ ਕਰੋ, ਧਰਮ ਦੇ ਨਾਲ ਠੀਕ ਹੈ, ਹਰ ਇੱਕ ਸੋਚ ਹੁੰਦੀ ਹੈ। ਜਿੱਦਾਂ ਹੁਣ ਆਪਾਂ ਸਨਾਤਨੀ ਆ ਤਾਂ ਅਸੀਂ ਠੀਕ ਹੈ ਨਾ ਰਾਮ ਨੂੰ ਮੰਨਣਾ, ਜੇ ਕੋਈ ਸਿੱਖ ਭਾਈਚਾਰਾ ਹੈ ਉਹਨੇ ਗੁਰੂ ਗੋਬਿੰਦ ਸਾਹਿਬ ਨੂੰ ਮੰਨਣਾ, ਗ੍ਰੰਥ ਸਾਹਿਬ ਨੂੰ ਮੰਨਣਾ, ਤੇ ਹਰ ਧਰਮ ਦੀ ਇੱਕ ਭਾਵਨਾ ਹੁੰਦੀ ਹੈ, ਇਸ ਚੀਜ਼ ਨੂੰ ਮੰਨਦੀ ਹਾਂ। ਪਰ ਰਾਜਨੀਤੀ 'ਚ ਤੁਸੀਂ ਇੰਨਾ ਨਾ ਗਿਰ ਜਾਓ ਨਾ ਕਿ ਉਹਦਾ ਯੂਜ਼ ਕਰੋ, ਧਰਮ ਯੂਜ਼ ਕਰਨ ਨੂੰ ਨਹੀਂ ਹੈ, ਠੀਕ ਹੈ। ਤੇ ਰਹੀ ਗੱਲ ਜਾਖੜ ਸਾਹਿਬ ਦੀ, ਮੈਂ ਖੁਦ ਹੈਰਾਨ ਹੋਈ ਸੀ ਜਦੋਂ ਜਾਖੜ ਸਾਹਿਬ ਪਾਰਟੀ 'ਚ ਆਏ ਤੇ ਮੈਂ ਕਿਹਾ ਕਿੱਦਾਂ ਇੰਨਾ ਪੁਰਾਣਾ ਲੀਡਰ ਇੰਨਾ ਚਿਰ, ਪਰ ਠੀਕ ਹੈ, ਉਹ ਕਹਿੰਦੇ ਮੇਰੇ ਨਾਲ ਬੜੀ ਮਤਲਬ ਉਹਨਾਂ ਨਾਲ ਹੋਈ ਸੀ, ਕਹਿੰਦੇ ਮੈਕਸਿਮਮ ਐਮਐਲਏਜ਼ ਨੇ ਚਾਹਿਆ ਸੀ ਜਦੋਂ ਕੈਪਟਨ ਸਾਹਿਬ ਨੇ ਆਪਣਾ ਰਿਜ਼ਾਈਨ ਇਸਤੀਫਾ ਦਿੱਤਾ ਸੀ ਤੇ ਮੈਕਸਿਮਮ ਚਾਹੁੰਦੇ ਸੀ ਕਿ ਸੀਐਮ ਜਾਖੜ ਬਣੇ, ਪਰ ਕਾਂਗਰਸ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਨਾ ਬਣਾ ਕੇ, ਕੀ ਰੀਜ਼ਨ ਸੀ ਉਹ ਤਾਂ ਕਾਂਗਰਸ ਜਾਣਦੀ ਹੈ, ਜਾਖੜ ਜਾਣਦੇ ਆ, ਉਹਨਾਂ ਨੂੰ ਨਾ ਬਣਾ ਕੇ ਸੀਐਮ ਚੰਨੀ ਸਾਹਿਬ ਨੂੰ ਬਣਾਤਾ ਸੀ। ਤਾਂ ਉਹ ਨਾਰਾਜ਼ਗੀ ਸੀ ਔਰ ਦਿਖਾਉਣ ਨੂੰ ਵੀ ਮੈਂ ਤਾਂ ਨਾਰਾਜ਼ ਹੈ, ਮੈਂ ਚਲਾ ਗਿਆ, ਆ ਗਏ ਇਸ ਪਾਰਟੀ 'ਚ। ਹੁਣ ਆਪਸ਼ਨ ਨਹੀਂ ਸੀ ਉਹਨਾਂ ਕੋਲ, ਉਹਨਾਂ ਨੂੰ ਐਕਸੈਪਟ ਕਰਨਾ ਪੈਣਾ ਸੀ। ਉਹਨਾਂ ਨੇ ਆਪਣੇ ਆਪ ਨੂੰ ਉਸ ਚੀਜ਼ 'ਚ ਢਾਲਿਆ, ਬਹੁਤ ਕੁਝ ਕੀਤਾ, ਕਾਫੀ ਸਾਰੇ ਸਟੇਟਮੈਂਟਸ ਵੀ ਆਏ ਦਿਨ ਸਟੇਟਮੈਂਟਸ ਉਹਨਾਂ ਦੀ ਆਉਂਦੀ ਰਹਿੰਦੀ ਹੈ, ਸਟੇਟਮੈਂਟਸ ਵੀ ਦਿੱਤੀਆਂ। ਮੇਰੇ ਹਿਸਾਬ ਨਾਲ ਜਾਖੜ ਜੀ ਨੇ ਪੂਰੀ ਮਿਹਨਤ ਕੀਤੀ ਹੈ, ਕਮੀ ਨਹੀਂ ਸੀ। ਹੁਣ ਪਾਰਟੀ ਨੇ ਯੂਜ਼ ਕਰਕੇ ਉਹਨਾਂ ਨੂੰ ਥਰੋ ਕਰਨਾ ਹੈ, ਉਹ ਕਰੀ ਜਾਵੇ, ਹੁਣ ਕੀ ਕਰ ਸਕਦੇ, ਬੀਜੇਪੀ ਦਾ ਇਹ ਆਦਤ ਹੈ ਯੂਜ਼ ਐਂਡ ਥਰੋ।
ਬਿਲਕੁਲ, ਸੁਨੀਲ ਜਾਖੜ ਜਿਹੜੇ ਨੇ ਉਹ ਫਿਲਹਾਲ ਸਵਾਲਾਂ ਦੇ ਘੇਰੇ 'ਚ ਹੈਗੇ ਨੇ, ਉਹਨਾਂ ਦੀ ਪ੍ਰਧਾਨਗੀ ਸਵਾਲਾਂ ਦੇ ਘੇਰੇ 'ਚ ਹੈਗੀ ਹੈ। ਕੀ ਕੁਝ ਬਣਦਾ ਆਉਂਦੇ ਸਮੇਂ ਨੂੰ, ਕਿਹੜਾ ਫੈਸਲਾ ਲਿਆ ਜਾਂਦਾ ਹੈ, ਉਹ ਸਮਾਂ ਦੱਸਦਾ ਹੈ ਔਰ ਖਾਸ ਕਰਕੇ ਪਾਰਟੀ ਹਾਈ ਕਮਾਂਡ ਜਾਣਦੀ ਹੈ ਕੀ ਕਰਨਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.